ਭਾਰਤ ਦੀ ਰਾਜਨੀਤੀ ਵਿੱਚ ਮਚਿਆ ਹੜਕੰਪ, ਘੇਰਿਆ ਜਾ ਰਿਹਾ ਹੈ ਮੁੱਖ ਮੰਤਰੀ ਨੂੰ। ਮੁੱਖ ਮੰਤਰੀ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਅਤੇ ਕੈਬਨਿਟ ਮੰਤਰੀ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਹੈ। ਕਿੱਥੇ ਹੈ ਲਾਅ ਐਂਡ ਆਰਡਰ? ਕਿੱਥੇ ਨੇ ਪੁਖਤਾ ਪ੍ਰਬੰਧ? ਜੇਕਰ ਕੋਈ ਬਾਹਰ ਦੇ ਦੇਸ਼ ਦਾ ਖਿਡਾਰੀ ਭਾਰਤ ਦੇ ਵਿੱਚ ਆਉਂਦਾ ਹੈ ਤਾਂ ਉਸ ਦੇ ਪੁਖਤਾ ਪ੍ਰਬੰਧ ਸੈਂਟਰ ਸਰਕਾਰ ਨੂੰ ਕਰਨੇ ਚਾਹੀਦੇ ਨੇ ਜਾਂ ਜਿਹੜੇ ਰਾਜ ਦੀ ਸਰਕਾਰ ਹੁੰਦੀ ਹੈ ਉਸ ਨੂੰ ਕਰਨੇ ਚਾਹੀਦੇ ਨੇ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵੀ ਦੁਆਲੇ ਹੋ ਗਈ ਹੈ, ਦੂਸਰੇ ਪਾਸੇ ਦੂਸਰੀਆਂ ਪਾਰਟੀਆਂ ਵੱਲੋਂ ਵੀ ਇੱਕ ਦੂਜੇ ਉੱਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਕਿ ਜੇਕਰ ਭਾਰਤ ਦੇ ਵਿੱਚ ਕੋਈ ਖਿਡਾਰੀ ਆਉਂਦਾ ਹੈ ਤਾਂ ਉਸ ਦੀ ਸਿਕਿਉਰਿਟੀ, ਉਸ ਦੀ ਸੁਰੱਖਿਆ ਦੇ ਵਿੱਚ ਢਿੱਲ ਨਹੀਂ ਹੋਣੀ ਚਾਹੀਦੀ ਚਾਹੀਦੀ। ਆਖਰਕਾਰ ਮੁੱਖ ਮੰਤਰੀ ਵੱਲੋਂ ਚੱਲ ਰਹੇ ਮੈਚ ਦੇ ਵਿੱਚ ਇਹ ਢਿੱਲ ਕਿਉਂ ਦਿੱਤੀ ਗਈ? ਆਖਰਕਾਰ ਬੋਤਲਾਂ ਕਿੱਥੋਂ ਆਈਆਂ? ਦਰਵਾਜ਼ੇ ਥਾਣੀ ਲੋਕ ਕਿਵੇਂ ਆ ਗਏ? ਇਹ ਸਾਰੀ ਵਾਰਦਾਤ ਨੇ ਇੱਕ ਵਾਰ ਫਿਰ ਪੰਜਾਬ ਦੀ ਰਾਜਨੀਤੀ ਦੇ ਵਿੱਚ, ਭਾਰਤ ਦੀ ਰਾਜਨੀਤੀ ਵਿੱਚ ਹੜਕੰਪ ਮਚਾ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਨਿਊਜ਼ ਅਠਾਰਾਂ ਪੰਜਾਬੀ ਵੱਲੋਂ। ਕੈਬਨਿਟ ਮੰਤਰੀ ਨੇ ਦਿੱਤਾ ਅਸਤੀਫਾ, ਜਾਣੋ ਕਿਉਂ ਲਿਆ ਇਹ ਅਸਤੀਫਾ। ਦੱਸਿਆ ਜਾ ਰਿਹਾ ਹੈ ਕਿ ਮਮਤਾ ਮਮਤਾ ਬੈਨਰਜੀ ਦੇ ਖੇਡ ਮੰਤਰੀ ਅਰੂਪ ਅਰੂਪ ਵਿਵਾਸ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਯੁਵਾ ਭਾਰਤੀ ਸਪੋਰਟਸ ਕੰਪਲੈਕਸ ਵਿੱਚ ਲਿਓਨਲ ਮੈਸੀ ਦੇ ਸੰਗੀਤ ਸਮਾਰੋਹ ਦੌਰਾਨ ਹੋਈ ਹਫੜਾ ਦਫੜੀ ਵਿੱਚ ਉਹਨਾਂ ਦੀ ਭੂਮਿਕਾ ਬਾਰੇ ਸਵਾਲ ਉੱਠ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਇਸ ਸਥਿਤੀ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ। ਪੱਛਮੀ ਬੰਗਾਲ ਸਰਕਾਰ ਨੇ ਯੁਵਾ ਭਾਰਤੀ ਸਟੇਡੀਅਮ ਵਿੱਚ ਮੈਸੀ ਦੇ ਆਉਣ ਤੋਂ ਆਉਣ ਤੋਂ ਬਾਅਦ ਹੋਈ ਗੜਬੜੀ ਦੀ ਜਾਂਚ ਲਈ ਤਿੰਨ ਮੈਂਬਰੀ ਤਿੰਨ ਮੈਂਬਰੀ ਕਮਿਸ਼ਨ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਮਮਤਾ ਬੈਨਰਜੀ ਦੁਆਰਾ ਗਠਿਤ ਇਸ ਕਮਿਸ਼ਨ ਦੀ ਅਗਵਾਈ ਸੇਵਾ ਮੁਕਤ ਜਸਟਿਸ ਅਸੀਮ ਕੁਮਾਰ ਰਾਏ ਕਰ ਰਹੇ ਹਨ। ਕਮਿਸ਼ਨ ਨੇ ਮੰਗਲਵਾਰ ਨੂੰ ਨਬੰਨਾ ਵਿਖੇ ਹੋਈ ਘਟਨਾ ਤੇ ਆਪਣੀ ਮੁੱਢਲੀ ਰਿਪੋਰਟ ਪੇਸ਼ ਕੀਤੀ। ਕਮਿਸ਼ਨ ਨੇ ਆਪਣੀ ਜਾਂਚ ਰਿਪੋਰਟ ਰਾਜ ਸਰਕਾਰ ਨੂੰ ਸੌਂਪ ਦਿੱਤੀ ਹੈ। ਸੂਤਰਾਂ ਅਨੁਸਾਰ ਰਾਜ ਸਰਕਾਰ ਨੂੰ ਇੱਕ ਵਿਸ਼ੇਸ਼ ਜਾਂਚ ਟੀਮ ਸਿੱਟ ਬਣਾਉਣ ਦੀ ਸਲਾਹ ਦਿੱਤੀ ਗਈ ਹੈ। ਜਾਂਚ ਕਮੇਟੀ ਨੇ ਨਿਰਪੱਖ ਜਾਂਚ ਲਈ ਸਿੱਟ ਬਣਾਉਣ ਦਾ ਸੁਝਾਅ ਦਿੱਤਾ ਹੈ। ਕਮਿਸ਼ਨ ਨੇ ਵਿਧਾਨ ਨਗਰ ਪੁਲਿਸ ਤੇ ਰਾਜ ਖੇਡ ਵਿਭਾਗ ਤੋਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਰਿਪੋਰਟ ਮੰਗੀ ਹੈ। ਇਹ ਮੁੱਖ ਤੌਰ ਤੇ ਹੇਠ ਲਿਖਿਆਂ ਨੂੰ ਮੁੱਦਿਆਂ ਨੂੰ ਸੰਬੋਧਿਤ ਕਰਦਾ ਹੈ। ਮੈਦਾਨ ਦੇ ਵਿੱਚ ਪਾਣੀ ਦੀ ਬੋਤਲ ਦਾ ਆਉਣਾ। ਇਸ ਮਾਮਲੇ ਵਿੱਚ ਕਈ ਸਵਾਲ ਪੈਦਾ ਹੋਏ ਕਿ ਪਹਿਲਾਂ ਮੈਦਾਨ ਵਿੱਚ ਪਾਣੀ ਦੀ ਬੋਤਲ ਕਿਵੇਂ ਆਈ? ਦੂਜਾ, ਕੀ ਸਟੇਡੀਅਮ ਦੇ ਗੇਟ ਸੁਰੱਖਿਅਤ ਸੁਰੱਖਿਆ ਵਿੱਚ ਕਮੀ ਸੀ? ਤੀਜਾ, ਕਿਸ ਦੀ ਜ਼ਿੰਮੇਵਾਰੀ ਹੈ? ਉਹਨਾਂ ਦੀ ਕੀ ਭੂਮਿਕਾ ਹੈ? ਇਹ ਸਵਾਲ ਚੁੱਕੇ ਨੇ ਮਮਤਾ ਬੈਨਰਜੀ, ਜੋ ਮੌਜੂਦਾ ਵੈਸਟ ਬੰਗਾਲ ਦੀ ਮੁੱਖ ਮੰਤਰੀ ਹੈ, ਅਤੇ ਉਹਨਾਂ ਦੇ ਖੇਡ ਮੰਤਰੀ ਅਰੂਪ ਵਿਸ਼ਵਾਸ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਪਾਣੀ ਦੀਆਂ ਬੋਤਲਾਂ ਆਉਣੀਆਂ, ਸੁਰੱਖਿਆ ਦੇ ਵਿੱਚ ਕਮੀ ਹੋਣੀ ਤੇ ਗੇਟ ਜਾਣਬੁੱਝ ਕੇ ਖੋਲ੍ਹੇ ਜਾਣੇ, ਕਿਤੇ ਨਾ ਕਿਤੇ ਇਹ ਨਿਸ਼ਾਨੀਆਂ, ਸਵਾਲ ਖੜ੍ਹੇ ਹੁੰਦੇ ਨੇ ਟੀਐਮਸੀ ਤੇ ਅਤੇ ਟੀਐਮਸੀ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਅਤੇ ਉਸ ਦੇ ਖੇਡ ਮੰਤਰੀ ਅਰੂਪ ਵਿਸ਼ਵਾਸ ਤੇ। ਧੰਨਵਾਦ।